ਜੈ ਵਾਲਮੀਕੀ, ਹਰ ਹਰ ਵਾਲਮੀਕੀ। ਤੁਸੀਂ ਦੇਖ ਰਹੇ ਹੋ ਸਾਡਾ YouTube channel at the rate Baba Dhawa Nath Ji Fatahpurwale। ਅੱਜ ਦੀ ਜੋ ਵੀਡੀਓ ਹੈ, ਇਸ ਵੀਡੀਓ ਵਿੱਚ ਆਪ ਸਮੂਹ ਸੰਗਤਾਂ ਨੂੰ ਭਗਵਾਨ ਵਾਲਮੀਕੀ ਤੀਰਥ ਦੇ ਦਰਸ਼ਨ ਕਰਾਵਾਂਗੇ। ਤੇ ਮੈਂ ਤੁਹਾਡਾ ਆਪਣਾ ਰਾਜਗਿੱਲ, ਸਤਿਗੁਰੂ ਦਇਆਨਾਥ ਮਹਾਰਾਜ ਜੀ ਦਾ ਸੇਵਕ। ਇਹ ਵੀਡੀਓ ਨੂੰ ਜਲਦੀ ਜਲਦੀ ਨੂੰ ਸ਼ੇਅਰ ਕਰੋ, ਲਾਈਕ, ਸਬਸਕ੍ਰਾਈਬ, ਕਮੈਂਟ ਜ਼ਰੂਰ ਕਰੋ, ਤਾਂ ਜੋ ਅਸੀਂ ਹੋਰ ਵੀ ਧਾਰਮਿਕ ਸਥਾਨਾਂ 'ਤੇ ਆਪ ਸਮੂਹ ਸੰਗਤਾਂ ਨੂੰ ਦਰਸ਼ਨ ਕਰਾਈਏ। ਜੈ ਵਾਲਮੀਕੀ, ਹਰ ਹਰ ਵਾਲਮੀਕੀ। ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕੀ ਮਹਾਰਾਜ ਕੀ ਜੈ। ਸ਼੍ਰੀ ਸ਼੍ਰੀ ਇੱਕ ਸੌ ਅੱਠ ਸਤਿਗੁਰੂ ਗਿਰਧਾਰੀ ਨਾਥ ਮਹਾਰਾਜ ਕੀ ਜੈ। ਗੱਦੀ ਤੇ ਵਿਰਾਜਮਾਨ ਸ਼ਹਿ ਪਾਤਸ਼ਾਹ ਸਤਿਗੁਰੂ ਮਲਕੀਤ ਨਾਥ ਮਹਾਰਾਜ ਕੀ ਜੈ। ਜੈ ਵਾਲਮੀਕੀ, ਹਰ ਹਰ ਵਾਲਮੀਕੀ। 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 ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਸੰਸੀਸੀ ਚੁਗਾਵਾਂ ਅੰਮ੍ਰਿਤ ਸਰਨਾ ਕਾਈ। ਇੱਥੇ ਜੰਗਲ ਪਾਰਾ ਸੀ ਹਜ਼ਾਰਾਂ ਮੀਲਾਂ ਦੇ ਵਿੱਚ ਘਣਿਆ। ਗੁਰੂ ਵਾਲਮੀਕ ਜੀ ਦੇ ਅੰਮ੍ਰਿਤ ਤੋਂ ਅੰਮ੍ਰਿਤਸਰ ਬਣਿਆ। ਗੁਰੂ ਵਾਲਮੀਕ ਜੀ ਦੇ ਅੰਮ੍ਰਿਤ ਤੋਂ ਅੰਮ੍ਰਿਤਸਰ ਬਣਿਆ।